ਰੋਟਾਵੇਟਰ।
ਰੋਟਾਵੇਟਰ ਆ ਗਏ।
ਰੋਟਾਵੇਟਰ ਆਪਣੇ ਕੋਲ ਆ ਜਿਹੜਾ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ 8 ਫੁੱਟਾ ਰੋਟਾਵੇਟਰ ਹੈ ਜੀ।
ਠੀਕ ਆ ਬਾਈ ਜੀ।
60 ਬਲੇਡਾਂ ਦੇ ਵਿੱਚ LC type blade ਹੈ ਇਹਦੇ।
ਠੀਕ ਆ ਬਾਈ ਜੀ।
ਠੀਕ ਹੈ ਬਾਈ ਜੀ, ਜਿਹੜਾ ਇਹਦਾ ਗੇਅਰ ਲੱਗਿਆ ਹੋਇਆ 23-13 ਦਾ ਹੈਵੀ ਗੇਅਰ ਹੈ BIRBAL company ਦਾ।
ਹਾਂਜੀ ਹਾਂਜੀ। ਠੀਕ ਆ ਬਾਈ ਜੀ। ਹਾਂਜੀ
ਆਮ ਕੰਪਨੀਆਂ ਨਾਲੋਂ ਡਿਫਰੈਂਸ ਇਹਦੇ ਚ ਇਹ ਹੈ ਵੀਰ ਜੀ, ਇੱਕ ਤਾਂ ਜਿਹੜੀ ਇਹਦੀ ਕੁਆਲਿਟੀ, ਇਹਦੀ ਵਾਈਬ੍ਰੇਸ਼ਨ ਹੈ ਨਹੀਂ, ਜ਼ੀਰੋ ਵਾਈਬ੍ਰੇਸ਼ਨ ਹੈ।
ਹਾਂਜੀ।
ਜਿਵੇਂ ਬੇਸ਼ੱਕ ਤੁਸੀਂ ਸੁੱਕੇ ਚ ਵਾਹ ਰਹੇ ਹੋ ਚਾਹੇ ਗਿੱਲੇ ਚ ਵਾਹ ਰਹੇ ਹੋ, ਤੁਸੀਂ ਇਹਦੇ ਤੇ ਪਾਣੀ ਦਾ ਗਲਾਸ ਭਰ ਕੇ ਰੱਖ ਦਿਓ ਉੱਪਰ, ਜੇ ਭੋਰਾ ਵੀ ਪਾਣੀ ਛਲਕ ਜੇ ਤਾਂ ਤੁਸੀਂ ਜਿਵੇਂ ਮਰਜ਼ੀ ਤੁਸੀਂ ਕਹਿ ਦਿਓ।
ਕੋਈ ਚੱਕਰ ਨਹੀਂ ਪੈਂਦਾ। ਹਾਂਜੀ ਹਾਂਜੀ। ਠੀਕ ਆ। ਜਿਹੜੀ ਆਮ ਲੱਗੀ ਹੁੰਦੀ
ਇਹ
ਨਾਰਮਲ, ਹਾਂਜੀ ਹਾਂਜੀ।
ਆ ਰੋਟਾਵੇਟਰ
ਇਹਦੇ ਵਿੱਚ ਜਿਹੜੀ ਇਹ ਮਕੈਨੀਕਲ ਸੀਲ ਲੱਗੀ ਹੋਈ ਹੈ BIRBAL ਚ, ਇਹਦੇ ਵਿੱਚ ਨਾ ਤਾਂ ਇਹ ਬਾਈ ਜੀ ਹਾਰਡ ਹੋਵੇ ਸੁੱਕੇ, ਨਾ ਹੀ ਇਹਦੇ ਵਿੱਚ ਕੋਈ ਪਾਣੀ ਜਾਂ ਮਿੱਟੀ ਪਵੇ।
ਆਪਣੇ BIRBAL ਵਾਲੇ ਚ। ਠੀਕ ਆ ਜੀ। ਹਾਂਜੀ। ਠੀਕ ਆ ਜੀ।
ਫੁੱਲ ਇੱਕ ਨੰਬਰ ਕੁਆਲਿਟੀ ਦੀ ਇਹ ਸੀਲ ਥੋੜੀ ਮਹਿੰਗੀ ਜ਼ਰੂਰ ਹੈਗੀ, ਪਰ ਇਹ ਵੀ ਜਿਵੇਂ ਕਿ ਤੜਾਗੀ ਨਹੀਂ ਟੁੱਟਦੀ, ਪੰਜਾਬੀ 'ਚ ਜਿਵੇਂ ਕਹਿੰਦੇ ਹੁੰਦੇ ਹੈਗੇ, ਉਹ ਗੱਲ ਹੈ ਵੀ ਜਿਹੜਾ ਚੀਜ਼ ਲੈ ਗਿਆ ਇੱਕ ਵਾਰੀ ਉਹ ਨਿਸ਼ਾ ਹੀ ਹੈ।
ਹਾਂਜੀ, ਜ਼ਿਆਦਾ ਟਾਈਮ ਚੱਲਣ ਵਾਲੀ ਹੈ। ਠੀਕ ਆ ਜੀ। ਠੀਕ ਆ। ਠੀਕ ਆ ਜੀ।
ਡਾਇਨਾਮਿਕ ਮਾਡਲ, ਡਾਇਨਾਮਿਕ ਮਾਡਲ ਹੈ ਇਹ ਗੁੱਡੀਅਰ।
ਠੀਕ ਆ ਜੀ। ਇਹ ਸਿੱਧੀ ਹੁੱਕ ਚ ਆ ਗਈ ਨਾ ਵੀ।
ਹਾਂ, ਇਹਦੇ ਵਿੱਚ ਕੋਈ ਜੋੜ ਨਹੀਂ ਹੈਗਾਗਾ।
ਹਾਂਜੀ
ਜਿਹੜੀ ਬਾਗਟ ਹੈਗੀ ਹੈਵੀ ਪਲੇਟ ਦੀ ਬਣੀ ਹੋਈ ਆ।
ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਣੇ ਨਾਲ ਬਲਵਿੰਦਰ ਘੁਮਾਣ ਬਾਈ ਜੁੜਿਆ, ਸਾਰੀ ਗੱਲਬਾਤ ਕਰਦੇ ਆ ਤੇ ਤੁਹਾਨੂੰ ਅੱਜ ਦੀ ਵੀਡੀਓ 'ਚ ਰੋਟਾਵੇਟਰ ਦਿਖਾਉਣਾ ਬਾਈ ਜੀ, ਕੀ ਖਾਸੀਅਤ ਹੈ ਇਹ 'ਚ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜਸਪ੍ਰੀਤ, ਕੀ ਹਾਲ ਹੈ ਵੀਰੇ? ਜੀ ਆਇਆਂ ਨੂੰ ਭਰਾ, ਧੰਨਵਾਦ ਆ ਤੁਹਾਡਾ ਜਿਨ੍ਹਾਂ ਨੇ ਸਾਡੇ ਲਈ ਸਮਾਂ ਕੱਢਿਆ ਭਰਾਵੋ।
ਵਧੀਆ ਜੀ, ਤੁਸੀਂ ਸੁਣਾਓ? ਠੀਕ ਹੈ ਜੀ।
ਹਾਂਜੀ ਬਾਈ ਜੀ।
ਤੇ ਹੁਣ ਆਪਾਂ ਰੋਟਾਵੇਟਰ ਬਾਰੇ ਦਈਏ ਜਾਣਕਾਰੀ।
ਬਾਈ ਜੀ ਆਪਣੇ ਕੋਲੇ ਤੁਹਾਨੂੰ ਪਹਿਲੇ ਗੱਲ ਦੱਸ ਦਈਏ ਵੀ ਆਪਣੇ ਕੋਲੇ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਆਪਣੇ ਕੋਲੇ BIRBAL company ਦੇ ਸੰਦਾਂ ਦੀ, ਜਿਹੜੇ ਚੀਮੇ ਮੰਡੀ ਵਾਲਿਆਂ ਦੀ ਫੈਕਟਰੀ ਆ, ਉਹਨਾਂ ਦੇ ਸੰਦਾਂ ਦੀ ਆਪਣੇ ਕੋਲ ਡੀਲਰਸ਼ਿਪ ਹੈ।
ਹਾਂਜੀ। ਠੀਕ ਹੈ ਜੀ।
ਸਾਰੇ ਹੀ ਸੰਦ ਆਪਣੇ ਕੋਲੇ ਆਪਾਂ ਵੇਚਦੇ ਆ ਇਹਨਾਂ ਦੇ।
ਰੋਟਾਵੇਟਰ ਹੋ ਗਿਆ, ਕੰਪਿਊਟਰ ਕਰਾ ਹੋ ਗਿਆ।
ਰੋਟਾਵੇਟਰ, ਕੰਪਿਊਟਰ ਕਰਾਹਾ ਹੋ ਗਿਆ, ਰੀਪਰ ਹੋ ਗਿਆ, ਚੌਪਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਮਲਚਰ ਹੋ ਗਿਆ, ਜ਼ੀਰੋ ਡਰਿੱਲ ਹੋ ਗਈ, ਬਾਕੀ DSR ਹੋ ਗਈ, ਝੋਨੇ ਦੀ ਸਿੱਧੀ ਬਿਜਾਈ ਵਾਲੇ ਸਾਰੇ ਸੰਦ ਟਰਾਲੀਆਂ ਤੋਂ ਲੈ ਕੇ ਬਣਾਉਂਦੇ ਆ।
ਹਾਂਜੀ। ਮਲਚਰ ਹੋ ਗਿਆ, ਸਾਰੇ ਸੰਦ ਮਿਲ ਜਾਣਗੇ। ਹਾਂਜੀ।
ਫੈਕਟਰੀ ਹੈ ਬਹੁਤ ਵਧੀਆ, ਵੱਡੀ ਫੈਕਟਰੀ ਹੈਗੀ ਤੇ ਬਹੁਤ ਵਧੀਆ ਕੁਆਲਿਟੀ ਦਾ ਮਾਲ ਬਣਾਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ, ਹੁਣ ਆਪਾਂ ਗੱਲ ਕਰਦੇ ਬਾਈ ਜੀ ਸੁਪਰ ਜਿਹੜਾ ਰੋਟਾਵੇਟਰ।
ਰੋਟਾਵੇਟਰ ਆ ਗਏ।
ਰੋਟਾਵੇਟਰ ਆਪਣੇ ਕੋਲ ਆ ਜਿਹੜਾ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ 8 ਫੁੱਟਾ ਰੋਟਾਵੇਟਰ ਹੈ ਜੀ।
ਠੀਕ ਆ ਬਾਈ ਜੀ।
60 ਬਲੇਡਾਂ ਦੇ ਵਿੱਚ LC type blade ਹੈ ਇਹਦੇ।
ਠੀਕ ਆ ਬਾਈ ਜੀ।
ਠੀਕ ਹੈ ਬਾਈ ਜੀ, ਜਿਹੜਾ ਇਹਦਾ ਗੇਅਰ ਲੱਗਿਆ ਹੋਇਆ 23-13 ਦਾ ਹੈਵੀ ਗੇਅਰ ਹੈ BIRBAL company ਦਾ।
ਹਾਂਜੀ ਹਾਂਜੀ। ਠੀਕ ਆ ਬਾਈ ਜੀ। ਹਾਂਜੀ
ਆਮ ਕੰਪਨੀਆਂ ਨਾਲੋਂ ਡਿਫਰੈਂਸ ਇਹਦੇ ਚ ਇਹ ਹੈ ਵੀਰ ਜੀ, ਇੱਕ ਤਾਂ ਜਿਹੜੀ ਇਹਦੀ ਕੁਆਲਿਟੀ, ਇਹਦੀ ਵਾਈਬ੍ਰੇਸ਼ਨ ਹੈ ਨਹੀਂ, ਜ਼ੀਰੋ ਵਾਈਬ੍ਰੇਸ਼ਨ ਹੈ।
ਹਾਂਜੀ।
ਜਿਵੇਂ ਬੇਸ਼ੱਕ ਤੁਸੀਂ ਸੁੱਕੇ ਚ ਵਾਹ ਰਹੇ ਹੋ ਚਾਹੇ ਗਿੱਲੇ ਚ ਵਾਹ ਰਹੇ ਹੋ, ਤੁਸੀਂ ਇਹਦੇ ਤੇ ਪਾਣੀ ਦਾ ਗਲਾਸ ਭਰ ਕੇ ਰੱਖ ਦਿਓ ਉੱਪਰ, ਜੇ ਭੋਰਾ ਵੀ ਪਾਣੀ ਛਲਕ ਜੇ ਤਾਂ ਤੁਸੀਂ ਜਿਵੇਂ ਮਰਜ਼ੀ ਤੁਸੀਂ ਕਹਿ ਦਿਓ।
ਕੋਈ ਚੱਕਰ ਨਹੀਂ ਪੈਂਦਾ। ਹਾਂਜੀ ਹਾਂਜੀ।
ਠੀਕ ਹੈ।
ਠੀਕ ਆ ਬਾਈ ਜੀ।
ਦੂਜੀ ਖਾਸੀਅਤ ਇਹ ਹੈ ਵਿੱਚ ਕੰਪਨੀਆਂ ਕੀ ਕਰਦੀਆਂ ਜੀ ਬਾਈ ਜੀ, ਆਹ ਜਿਹੜੀਆਂ ਡਿਸਕਾਂ ਇਹ ਦਿੰਦੀਆਂ ਨੇ, ਇਹ ਅਲੱਗ ਤੋਂ ਹੈ ਜੀ ਜਾਂ ਸਿੰਗਲ ਦੇਵਾਂਗੇ ਜਾਂ ਹੁੰਦੀਆਂ ਹੀ ਨਹੀਂ। ਠੀਕ ਹੈ, ਡਬਲ ਜਿਹੜਾ ਗੈਂਡਾ ਕੰਪਨੀ ਦੀਆਂ ਤਵੀਆਂ ਲੱਗੀਆਂ ਹੋਈਆਂ, ਡਿਸਕਾਂ ਦੋਨੇ ਸਾਈਡ ਤੇ ਕੰਪਨੀ ਵੱਲੋਂ ਨਾਲ ਦਿੱਤੀਆਂ ਜਾ ਰਹੀਆਂ।
ਹਾਂਜੀ। ਠੀਕ ਆ ਬਾਈ ਜੀ। ਠੀਕ ਆ ਜੀ।
ਜਿਹੜੀ ਇਹਦੀ ਘੋੜੀ ਹੈ, ਜਿਹੜੀ ਆਹ ਵਾਲੀ ਹੈਵੀ ਘੋੜੀ ਹੈ ਬਾਈ ਜੀ, ਆਮ ਇਹ ਜਿਹੜੀਆਂ ਕੰਪਨੀਆਂ ਸੁਪਰ ਸੀਡਰਾਂ ਦੇ ਲਾਉਣਗੀਆਂ, ਆਪਣੇ ਇਹ ਜਿਹੜੇ ਹੈਗੇ ਹੈਗੇ ਰੋਟਾਵੇਟਰ ਤੇ ਲੱਗੀ ਹੋਈ ਹੈ, ਹੈਵੀ ਘੋੜੀ ਹੈ ਪੂਰੀ ਫੁੱਲ।
ਹਾਂਜੀ। ਠੀਕ ਆ ਬਾਈ ਜੀ। ਰੋਟਾਵੇਟਰ ਨੂੰ ਲੱਗੀ ਹੋਈ। ਠੀਕ ਆ ਜੀ।
ਜਿਹੜੀ ਵਾਈਬ੍ਰੇਸ਼ਨ ਨਾ ਹੋਣ ਦਾ ਕਾਰਨ ਜਿਹੜੀ ਆਹ ਦੇਖੋ ਸ਼ਾਫਟ ਦੇ ਉੱਪਰ ਦੀ ਜਿਹੜੀ ਪਾਈਪ ਲੱਗੀ ਹੋਈ ਹੈ, ਬਹੁਤ ਹੈਵੀ ਲੱਗੀ ਹੋਈ ਹੈ।
ਠੀਕ ਆ ਬਾਈ ਜੀ।
ਜਿਹੜਾ ਹੇਠਾਂ ਵਾਲਾ ਸਟੀਲ ਹੈ, ਆਹ ਬਾਡੀ ਹੈ, ਇਹ ਵੀ ਪੂਰੀ ਫੁੱਲ ਹੈਵੀ ਜੁਗਾੜ ਲੱਗਿਆ ਹੋਇਆ।
ਹਾਂਜੀ।
ਜਿਹੜਾ ਇਹਦਾ ਪਿਛਲੇ ਪਾਸੇ ਡਾਲਾ ਨਹੀਂ, ਆਮ ਹਲਕਾ ਜਿਹਾ ਕੰਪਨੀਆਂ ਦਾ ਬਣਾ ਆਂਦਾ, ਪੂਰੇ ਫੁੱਲ ਜਿਹੜੀ 10 ਗੇਜ ਦੀ ਚਾਦਰ ਲਾ ਕੇ ਹੈਵੀ ਬਲੇਡ ਲੱਗਿਆ ਹੋਇਆ, ਪੂਰਾ ਨਰੋਆ।
ਹਾਂਜੀ। ਠੀਕ ਹੈ ਜੀ, ਪੂਰਾ ਨਰੋਆ ਲੱਗਾ।
ਇਹਦੇ ਵਿੱਚ ਆਹ ਪਾਈਪ ਲਾ ਕੇ ਇਹਦੇ ਵਿੱਚ ਬੁਸ਼ ਲੱਗੇ ਹੋਏ ਆ, ਜਿਹੜਾ ਉੱਪਰ ਨੀਚੇ ਹੋਣ ਤੋਂ।
ਹਾਂਜੀ।
ਦੂਜੇ ਪਾਸੇ ਦੇ ਪਿੱਛੇ ਆਜੋ ਆਜੋ, ਆਹ ਪਿਛਲਾ ਗੇਅਰ ਦਿਖਾ ਦਿੰਨੇ ਆ।
ਠੀਕ ਆ ਬਾਈ ਜੀ। ਹਾਂਜੀ।
ਜਿਹੜਾ ਆਹ ਵਾਲਾ ਗੇਅਰ ਹੈ ਬਾਈ ਜੀ, 21 36 28 ਦਾ ਲੱਗਿਆ ਹੋਇਆ।
ਹਾਂਜੀ।
ਜਿਹੜਾ ਨਾਰਮਲ ਗੇਅਰ ਹੁੰਦਾ ਹੈ 20 35 28 ਦਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਆਹ ਵਾਲਾ ਗੇਅਰ ਹੈ, ਇਹਦਾ ਸਾਈਡ ਵਾਲਾ ਲੱਗਿਆ ਹੋਇਆ।
ਹਾਂਜੀ।
ਇੱਕ ਹੋਰ ਖਾਸੀਅਤ ਤੁਹਾਨੂੰ ਦੱਸ ਦਈਏ, ਜਿਹੜੀ ਆਮ ਹੈਗੀ ਇਹਦੇ ਵਿੱਚ ਜਿਹੜੀਆਂ ਹੱਬ ਹੁੰਦੀਆਂ ਜਾਂ ਸੀਲਾਂ ਹੈ, ਇਹਦੀ ਨਾਰਮਲ ਸੀਲ ਲੱਗੀ ਹੁੰਦੀ ਹੈ, ਤਾਂ ਕਿ ਜਿਹੜੀ ਉਹ ਸੁੱਕ ਜਾਂਦੀ ਹੈ, ਜੇ ਸੁੱਕਣ ਦੇ ਕਾਰਨ ਕਮਜ਼ੋਰ ਹੋ ਜਾਂਦੀਆਂ ਸੀਲਾਂ, ਕਮਜ਼ੋਰ ਹੋਣ ਕਰਕੇ ਇਹਦੇ ਵਿੱਚ ਪਾਣੀ ਤੇ ਮਿੱਟੀ ਪੈ ਜਾਂਦੀ ਹੈ।
ਹਾਂਜੀ। ਸੀਲਾਂ। ਹਾਂਜੀ। ਹਾਂਜੀ। ਹਾਂਜੀ।
ਇਹ ਆਮ ਆਹ ਨਾਰਮਲ ਸੀਲ ਹੈ, ਇਹ ਨਾਰਮਲ।
ਠੀਕ ਆ ਬਾਈ ਜੀ। ਜਿਹੜੀ ਆਮ ਲੱਗੀ ਹੁੰਦੀ ਆ ਰੋਟਾਵੇਟਰ
ਹਾਂਜੀ ਹਾਂਜੀ। ਇਹਦੇ ਵਿੱਚ ਜਿਹੜੀ ਇਹ ਮਕੈਨੀਕਲ ਸੀਲ ਲੱਗੀ ਹੋਈ ਹੈ BIRBAL ਚ, ਇਹਦੇ ਵਿੱਚ ਨਾ ਤਾਂ ਇਹ ਬਾਈ ਜੀ ਹਾਰਡ ਹੋਵੇ ਸੁੱਕੇ, ਨਾ ਹੀ ਇਹਦੇ ਵਿੱਚ ਕੋਈ ਪਾਣੀ ਜਾਂ ਮਿੱਟੀ ਪਵੇ।
ਆਪਣੇ BIRBAL ਵਾਲੇ ਚ। ਠੀਕ ਆ ਜੀ। ਹਾਂਜੀ। ਠੀਕ ਆ ਜੀ।
ਫੁੱਲ ਇੱਕ ਨੰਬਰ ਕੁਆਲਿਟੀ ਦੀ ਇਹ ਸੀਲ ਥੋੜੀ ਮਹਿੰਗੀ ਜ਼ਰੂਰ ਹੈਗੀ, ਪਰ ਇਹ ਵੀ ਜਿਵੇਂ ਕਿ ਤੜਾਗੀ ਨਹੀਂ ਟੁੱਟਦੀ, ਪੰਜਾਬੀ 'ਚ ਜਿਵੇਂ ਕਹਿੰਦੇ ਦਿੰਦੇ ਹੈਗੇ, ਉਹ ਗੱਲ ਹੈ ਵੀ ਜਿਹੜਾ ਚੀਜ਼ ਲੈ ਗਿਆ ਇੱਕ ਵਾਰੀ ਉਹ ਨਸ਼ਾ ਹੀ ਹੈ।
ਹਾਂਜੀ, ਜ਼ਿਆਦਾ ਟਾਈਮ ਚੱਲਣ ਵਾਲੀ ਹੈ। ਠੀਕ ਆ ਜੀ। ਠੀਕ ਆ। ਠੀਕ ਆ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਜੀ ਪਿਛਲੇ ਪਾਸੇ ਆ ਜਾਓ ਤੁਸੀਂ।
ਹਾਂਜੀ। ਹਾਂਜੀ। ਬੈਕ ਸਾਈਡ ਤੋਂ ਦਿਖਾਉਣੇ ਆ ਬਾਈ ਜੀ ਹੁਣ ਤੁਹਾਨੂੰ ਕੀ ਖੂਬੀ ਹੈ ਇਹਦੀ।
ਹਾਂ, ਇਹ ਜਿਹੜਾ ਹੈਵੀ ਫੱਟਾ, ਇਹ ਸੁਹਾਗੇ ਦਾ ਕੰਮ ਕਰਦਾ ਪੂਰਾ।
ਖੂਬੀ। ਠੀਕ ਆ ਜੀ।
ਚਾਰ ਸਪਰਿੰਗ ਲੱਗੇ ਹੋਏ ਆ ਫੱਟੇ ਦੇ ਉੱਤੇ ਬਾਈ ਜੀ ਸਾਰੇ।
ਨਹੀਂ, ਆਮ ਦੋ ਲੱਗੇ ਹੁੰਦੇ।
ਹਾਂਜੀ ਹਾਂ, ਫੁੱਲ ਗਰੰਟੀ ਵਾਲਾ ਹੈਵੀ ਜੁਗਾੜ ਹੈ।
ਹਾਂਜੀ।
5 ਕੁਆਂਟਲ ਤੇ 80 ਕਿਲੋ ਇਹਦਾ weight
ਠੀਕ ਆ ਜੀ। ਤੇ ਇੱਥੇ ਲੱਗੀ ਹੋਈ ਹੈ ਪਾਈਪ।
ਰੋਟਾਵੇਟਰ ਦਾ। ਹਾਂਜੀ, ਜਿਹੜਾ ਰੋਟਾਵੇਟਰ ਕੰਪਨੀ 3 ਫੁੱਟ ਤੋਂ ਲੈ ਕੇ 15 ਫੁੱਟ ਤੱਕ ਰੋਟਾਵੇਟਰ ਤਿਆਰ ਕਰਦੀ ਹੈ।
ਠੀਕ ਆ ਜੀ।
ਠੀਕ ਹੈ, ਕਿਸੇ ਵੀ ਤੁਸੀਂ ਕੁਆਲਿਟੀ ਆਪਣੇ ਸਾਈਜ਼ ਵਾਈਜ਼ ਤੁਸੀਂ ਰੋਟਾਵੇਟਰ ਖਰੀਦ ਸਕਦੇ ਹੋ, ਜੋ ਮਰਜ਼ੀ, 3 ਫੁੱਟ ਤੋਂ ਲੈ ਕੇ 15 ਫੁੱਟ ਤੱਕ।
7 ਫੁੱਟਾ, 8 ਫੁੱਟਾ। ਠੀਕ ਹੈ। ਠੀਕ ਹੈ ਜੀ। ਤੇ ਗੇਅਰ ਬਾਕਸ ਵੀ BIRBAL company ਦਾ ਹੀ ਲੱਗਿਆ ਹੋਇਆ।
gear box BIRBAL ਕੰਪਨੀ ਦੇ ਗੇਅਰ ਬਾਕਸ ਹੈ।
ਠੀਕ ਹੈ ਜੀ। ਐ ਨਹੀਂ ਹੈਗਾ ਵੀ ਹੋਰ ਦਾ ਲਾਇਆ ਹੋਇਆ।
ਹਾਂ, ਜਿਹੜੇ ਕੋਈ ਵੀ ਸੰਦ ਹੈ BIRBAL company ਦਾ, 1 ਸਾਲ ਦੀ ਫੁੱਲ ਵਾਰੰਟੀ ਹੋਊਗੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਵਾਰੰਟੀ,
ਗਾਰੰਟੀ ਕੇ ਵਾਰੰਟੀ?
ਹਾਂ, ਠੀਕ ਹੈ ਜੀ।
ਗਰੰਟੀ ਦੇ ਨਾਲ ਵਾਰੰਟੀ ਵੀ ਹੋਊਗੀ। ਜਿਹੜੇ ਇਹ ਨਾਲੇ ਇਹ ਨਹੀਂ ਹੈਗੇ ਵੀ ਫੈਕਟਰੀ ਦੀ ਹੋਊਗੀ, ਖੇਤ ਦੀ ਗਰੰਟੀ ਹੋਊਗੀ, ਵਾਰੰਟੀ ਹੋਊਗੀ। ਜੇ ਕੋਈ ਦਿੱਕਤ ਆਉਂਦੀ ਹੈ ਤਾਂ ਖੇਤ ਦੇ ਵਿੱਚ ਹੀ ਸਰਵਿਸ ਮਿਲੂਗੀ ਤੁਹਾਨੂੰ
ਕਸਟਮਰ ਨੂੰ ਖੇਤੀ ਜਾ ਕੇ ਠੀਕ ਕਰਕੇ ਆਉਣਗੇ।
ਜੀ।
ਗਾਰੰਟੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ। ਤੇ ਕੀ ਡਿਮਾਂਡ ਆਈ ਦੀ ਬਾਈ ਜੀ?
ਬਾਈ ਜੀ ਇਹਦਾ ਕੀਮਤ ਹੈਗੀ ਹੈ 1.25 ਲੱਖ ਰੁਪਈਆ, ਪਰ ਅੱਜ 1,15,000 ਰੁਪਈਆ ਰੇਟ ਆ ਤੁਹਾਨੂੰ ਤੁਹਾਡੇ ਲਈ।
ਹਾਂਜੀ। ਠੀਕ ਹੈ ਜੀ।
ਬਾਕੀ ਹੋਰ ਵੀ ਮੌਕੇ ਤੇ ਮਾਨਤਾਨ ਹੋ ਜੂ।
10,000 ਰੁਪਇਆ
ਠੀਕ ਆ ਬਾਈ ਜੀ।
ਮਾਨ।
ਹਾਂਜੀ, ਤੁਸੀਂ ਕੋਈ ਵੀ ਤੁਸੀਂ ਇਹ ਕੰਪਨੀ ਦੇ ਜਿਹੜੇ ਟੋਲ ਫ੍ਰੀ ਨੰਬਰ ਹੈ, ਆਪਣੇ ਜਿਹੜੇ ਡੀਲਰ ਦੇ ਨੰਬਰ, ਬਾਈ ਅੰਮ੍ਰਿਤਪਾਲ ਦਾ ਨੰਬਰ ਹੈਗਾ 95934042 ਤੇ ਮੇਰਾ ਨੰਬਰ ਹੈਗਾ 90262 00004।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਠੀਕ ਆ ਬਾਈ ਜੀ।
ਕੋਈ ਵੀ ਤੁਸੀਂ ਰੇਟ ਸੰਬੰਧੀ ਜਾਣਕਾਰੀ ਲੈਣੀ ਹੈ, ਕਿਸੇ ਵੀ ਤਰ੍ਹਾਂ ਦੀ ਟਰੈਕਟਰ ਸੰਬੰਧੀ, ਆਪਣੇ ਸੰਦ ਸੰਬੰਧੀ ਜਾਣਕਾਰੀ ਲੈਣੀ ਹੈ, ਤਾਂ ਜਦੋਂ ਮਰਜ਼ੀ ਫੋਨ ਕਰਕੇ ਸਾਡੇ ਕੋਲੇ ਆ ਸਕਦੇ ਹੋ।
ਠੀਕ ਹੈ ਜੀ।
ਭਾਰਤ ਸਰਕਾਰ ਤੋਂ ਮਨਜ਼ੂਰ ਸ਼ੁਦਾ ਸੰਦ ਹੈਗੇ ਸਾਰੇ।
ਹਾਂਜੀ। ਤੇ ਲੋਨ ਹੋ ਜੂ ਬਾਈ?
ਸਾਰਿਆਂ ਤੇ ਬਾਈ ਜੀ ਲੋਨ ਹੋ ਜਾਊਗਾ, ਸਾਰੇ ਸਬਸਿਡੀ ਦੇ ਅੰਡਰ ਆਉਂਦੇ ਆ।
ਹਾਂਜੀ।
ਕੋਈ ਸਟੇਟ ਵੱਲੋਂ ਸਬਸਿਡੀ ਮਿਲਦੀ ਹੈ ਤਾਂ ਸਾਰੇ ਸੰਦਾਂ ਤੇ ਸਬਸਿਡੀ ਜੀ ਬਾਈ।
ਠੀਕ, ਸਬਸਿਡੀ ਮਿਲੂਗੀ। ਠੀਕ ਆ ਬਾਈ ਜੀ।
ਹਾਂਜੀ, ਇਹ ਬਾਗਟ ਆ ਜਾਂਦੀ ਹੈ।
ਹਾਂਜੀ।
ਇਹ ਹੈਗੀ ਕਿ ਡਾਇਨਾਮਿਕ ਮਾਡਲ।
ਠੀਕ ਹੈ ਜੀ।
ਡਾਇਨਾਮਿਕ ਮਾਡਲ ਹੈ ਇਹ। ਗੁੱਡੀਅਰ।
ਇਹ ਸਿੱਧੀ ਹੁੱਕ ਚ ਆ ਗਈ ਨਾ ਬਈ?
ਹਾਂ, ਇਹਦੇ ਵਿੱਚ ਕੋਈ ਜੋੜ ਨਹੀਂ ਹੈਗਾਗਾ।
ਹਾਂਜੀ।
ਜਿਹੜੀ ਬਾਗਟ ਹੈਗੀ ਹੈਵੀ ਪਲੇਟ ਦੀ ਬਣੀ ਹੋਈ ਹੈ, ਫੋਲਡ ਕਰਕੇ ਸਾਰਾ ਭੱਠੀ ਪੇਂਟ ਹੈ ਸਾਰੇ ਸੰਦਾਂ ਨੂੰ।
ਠੀਕ ਹੈ ਜੀ।
ਹਾਂ, ਇਹਦੀ ਆ ਦੇਖੋ ਸਾਰੇ ਕਿਸੇ ਵੀ ਲੇਜ਼ਰ ਕਰਾਹੇ ਦੇ ਤੁਸੀਂ ਗੁੱਡੀਅਰ ਕੰਪਨੀ ਦੇ ਤੁਹਾਨੂੰ ਟਾਇਰ ਮਿਲਣਗੇ। ਆਹ ਚੀਜ਼ ਹੈਵੀ ਦੇਖੋ ਕਿੰਨੀ ਹੈ। ਇਹਦੇ ਨਾਲ ਜਿੰਨਾ ਮਰਜ਼ੀ ਟਰੈਕਟਰ ਭੱਜੀ ਚੱਲੇ, ਹੌਲੀ ਚੱਲੀ ਚੱਲੇ, ਕੋਈ ਇਹਦੇ 'ਚ ਧੜਕਾ ਨਹੀਂ ਮਾਰੂਗਾ, ਨਾ ਦੌੜੀ ਬਣੇ ਖੇਤ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਜੇ ਟੂਲ ਹੈ ਨਾ, ਟੂਲ ਦੇ ਵਿੱਚ ਵੀ ਕੋਈ ਵੀ ਜੋੜ ਨਹੀਂ ਹੈਗਾਗਾ, ਸਿੱਧੀ ਪਲੇਟ ਦਾ ਟੂਲ ਬਣਿਆ ਹੋਇਆ ਹੈ।
ਹਾਂਜੀ। ਠੀਕ ਹੈ ਜੀ।
ਡਾਇਨਾਮਿਕ ਦਾ ਸਿਸਟਮ ਲਾ ਕੇ, ਸੌਰੀ, ਡਾਇਨਾਮਿਕ ਦਾ ਬਾਟ ਲਾ ਕੇ, TND ਦਾ ਸੈੱਟ ਲਾ ਕੇ ਬਾਈ ਜੀ, 2,70,000 ਰੁਪਇਆ ਟਰੈਕਟਰ ਇਹਦਾ ਰੇਟ ਹੈ ਲੇਜ਼ਰ ਕਰਾਹੇ ਦਾ।
ਹਾਂਜੀ। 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 ਹਾਂਜੀ।
ਜਦੋਂ ਵੀ ਮਰਜ਼ੀ ਜਿਹੜਾ ਕੋਈ ਤੁਹਾਡੇ ਵੀਡੀਓ ਦੇਖ ਕੇ ਆਊਗਾ, ਸਾਨੂੰ ਆ ਕੇ ਆਪਦਾ ਸਕਰੀਨਸ਼ਾਟ ਦਿਖਾ ਦੇ, 5000 ਰੁਪਇਆ ਤੁਹਾਡਾ ਅਸੀਂ ਲੈਸ ਕਰਾਂਗੇ।
ਹਾਂਜੀ। ਠੀਕ ਹੈ ਜੀ। ਜਿਹੜਾ ਸਪੋਰਟਸ ਆ ਉਹਦਾ ਕੀ ਪ੍ਰਾਈਸ ਹੈ ਜੀ?
ਸਪੋਰਟਸ ਦਾ 7000 ਰੁਪਇਆ ਘੱਟ ਹੈ ਇਸ ਤੋਂ।
ਠੀਕ ਹੈ ਜੀ।
ਹਾਂ, ਕੋਈ ਵੀ ਤੁਸੀਂ ਸਿਸਟਮ ਲਾ ਸਕਦੇ ਹੋ ਤੇ ਸਪੈਕਟਰਾ ਦਾ ਲਾ ਸਕਦੇ ਹੋ, ਲਿੰਕਾ ਦਾ ਲਾ ਸਕਦੇ ਹੋ, TND ਦਾ ਲਾ ਸਕਦੇ ਹੋ, ਅਲਫਾ ਦਾ ਲਾ ਸਕਦੇ ਹੋ।
ਹਾਂਜੀ। ਠੀਕ ਹੈ ਜੀ।
ਉਹ ਉਸ ਹਿਸਾਬ ਨਾਲ ਤੁਹਾਡਾ ਪ੍ਰਾਈਸ ਸੈਟਿੰਗ ਹੋਊ।
ਠੀਕ ਹੈ ਬਾਈ।
ਕੋਈ ਵੀ ਤੁਸੀਂ ਇਹ ਤੇ ਸਿਸਟਮ TND ਦਾ, ਅਲਫਾ ਦਾ, ਲਿੰਕਾ ਦਾ ਸਿਸਟਮ ਲਵਾ ਕੇ ਇਹਦਾ ਤੁਸੀਂ ਕਰਾਹ ਲੈ ਸਕਦੇ ਹੋ।
ਹਾਂਜੀ। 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 ਠੀਕ ਹੈ ਜੀ।
1 ਸਾਲ ਦੀ ਫੁੱਲ ਗਾਰੰਟੀ ਹੋਊਗੀ ਤੇ 2 ਸਾਲ ਤੱਕ ਵੀ ਵਾਰੰਟੀ ਦੇ ਕੰਪਨੀ ਤਾਂ 1 ਸਾਲ ਦੀ ਕਹਿੰਦੇ ਆ, ਪਰ ਆਪਾਂ ਕੰਪਨੀ ਦੇ ਨਾਲ, ਕੰਪਨੀ ਤੋਂ ਆਪਾਂ ਪਿਆਰ ਨਾਲ ਕਹੀਏ, ਕਿਵੇਂ ਮਰਜ਼ੀ ਕਰਕੇ ਆਪਾਂ 2 ਸਾਲ ਦੀ ਵਾਰੰਟੀ ਵੀ ਦੇ ਦਾਂਗੇ।
ਠੀਕ ਹੈ ਬਾਈ। ਹਾਂਜੀ। ਠੀਕ ਹੈ ਬਾਈ।
ਠੀਕ ਹੈ ਜੀ।
ਹਾਂਜੀ।
ਹਾਂ, ਜੇ ਉਸ ਹਿਸਾਬ ਨਾਲ ਆ ਕੇ ਤੁਹਾਡੀ ਖੇਤ ਦੀ ਸਰਵਿਸ ਹੋਊਗੀ ਇਹਦੀ, ਕਿ ਪਹਿਲੀ ਗੱਲ ਤਾਂ ਦਿੱਕਤ ਕਿਸੇ ਵੀ ਸੰਦ 'ਚ ਆਉਂਦੀ ਨਹੀਂ, ਪਰ ਫਿਰ ਵੀ ਮਸ਼ੀਨਰੀ ਹੈ, ਕੋਈ ਦਿੱਕਤ ਆਉਂਦੀ ਹੈ ਤਾਂ ਤੁਹਾਨੂੰ ਖੇਤ ਦੀ ਸਰਵਿਸ ਮਿਲੂ,
ਹਾਂਜੀ। ਹਾਂਜੀ। ਠੀਕ ਹੈ ਜੀ, ਕਿਤੇ ਬਾਹਰ ਭੱਜਣ ਦੀ ਲੋੜ ਨਹੀਂ।
ਕਿਤੇ ਜਾਣ ਦੀ ਲੋੜ।
ਤੇ ਨੰਬਰ ਬੋਲ ਦਿਓ ਬਸ।
ਨੰਬਰ ਆਪਣੇ ਬਾਈ ਅੰਮ੍ਰਿਤਪਾਲ ਦਾ ਹੈਗਾ, ਬਠਿੰਡੇ ਡਿਸਟ੍ਰਿਕਟ ਦੀ ਪੂਰੀ ਜਿੱਥੇ ਮਰਜ਼ੀ ਸੰਦ ਲੈਣਾ, ਅਸੀਂ ਹੋਮ ਡਿਲੀਵਰੀ ਦੇਵਾਂਗੇ ਤੁਹਾਨੂੰ।
ਠੀਕ ਹੈ ਜੀ।
ਬਾਈ ਅੰਮ੍ਰਿਤਪਾਲ ਦਾ ਨੰਬਰ ਹੈਗਾ 95934042, 95934042।
ਹਾਂਜੀ।
ਮੇਰਾ ਨੰਬਰ ਹੈਗਾ ਜੀ 90262 00004। ਮੇਰਾ ਨਾਮ ਹੈ ਬਲਵਿੰਦਰ ਸਿੰਘ।
ਠੀਕ ਹੈ ਜੀ।
ਜਦੋਂ ਮਰਜ਼ੀ ਫੋਨ ਕਰਕੇ ਬੇਸ਼ੱਕ ਸਾਡੇ ਨਾਲ ਫੋਨ ਤੇ ਗੱਲ ਕਰ ਲਓ, ਚਾਹੇ ਸਿੱਧਾ ਆ ਕੇ ਸੰਦ ਤੁਸੀਂ ਖਰੀਦ ਸਕਦੇ ਹੋ।
ਠੀਕ ਹੈ ਜੀ।
ਇੱਕ ਵਾਰੀ ਸੇਵਾ ਦਾ ਮੌਕਾ ਲਾਜ਼ਮੀ ਦਿਓ, ਤੁਹਾਡਾ ਫੁੱਲ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਕੋਈ ਵੀ ਦਰਸ਼ਕ ਭਰਾ ਆਉਂਦਾ ਤੁਹਾਡੀ ਵੀਡੀਓ ਦੇਖ ਕੇ, 5000 ਸਿੱਧਾ ਸਾਨੂੰ ਆਪਦੀ ਸਕਰੀਨਸ਼ਾਟ ਦਿਖਾ ਦੇ, ਅਸੀਂ ਰੇਟ ਤੋਂ ਸਿੱਧਾ ਹੀ ਡਿਸਕਾਊਂਟ ਕਰ ਦਾਂਗੇ।
ਹਾਂਜੀ। ਠੀਕ ਹੈ ਬਾਈ ਜੀ। ਹਾਂਜੀ, ਧੰਨਵਾਦ ਜੀ।
ਧੰਨਵਾਦ ਆ ਭਰਾਓ ਤੁਹਾਡੇ ਲਈ, ਜਿਨ੍ਹਾਂ ਨੇ ਸਾਡੇ ਲਈ ਸਮਾਂ ਕੱਢਿਆ।
ਠੀਕ ਹੈ ਜੀ।
ਬਹੁਤ ਬਹੁਤ ਮਿਹਰਬਾਨੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਮਿੱਤਰੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।